ਜਸਬੀਰ ਕੌਰ ਜਲਦੀ ਦੇ ਨਾਲ ਆਪਣੇ ਕਮਰੇ ਦੇ ਵਿੱਚ ਗਈ। ਗੁਰਨਾਮ ਨੂੰ ਸਵੇਰੇ-ਸਵੇਰੇ ਉਠਾ ਦਿੱਤਾ। ਗੁਰਨਾਮ ਹੜਬੜਾ ਕੇ ਉੱਠਦਿਆਂ ਹੀ ਉਹਨਾਂ ਨੇ ਘੜੀ ਦੇ ਵੱਲ ਦੇਖਿਆ ਤਾਂ ਅਜੇ ਸਵੇਰ ਦੇ 5 ਹੀ ਵੱਜੇ ਸੀ। ਜਿਵੇਂ ਤਿਵੇਂ ਕਰਕੇ ਆਪਣੀਆਂ ਅੱਖਾਂ ਮਲਦੇ ਹੋਏ ਨੇ ਗੁਰਨਾਮ ਨੂੰ ਕਹਿਣ ਲੱਗਿਆ, "ਉਹ ਅੱਜ ਤੈਨੂੰ ਕੀ ਹੋਇਆ? ਤੈਨੂੰ ਕਿਹਾ ਸੀ ਨਾ ਮੈਨੂੰ ਛੇਤੀ ਨਾ ਉਠਾਈਂ। ਰਾਤ ਨੂੰ ਦਫ਼ਤਰ ਦਾ ਕੰਮ ਕਰ ਰਿਹਾ ਸੀ ਜ਼ਰੂਰੀ। ਮੈਂ ਕਾਫ਼ੀ ਲੇਟ ਸੁੱਤਾ, ਤਾਂ ਫਿਰ ਮੈਨੂੰ ਛੇਤੀ ਕਿਉਂ ਉਠਾ ਦਿੱਤਾ ਤੂੰ? ਤੈਨੂੰ ਪਤਾ ਹੈ ਨਾ, ਜਦੋਂ ਮੇਰੀ ਨੀਂਦ ਨਹੀਂ ਪੂਰੀ ਹੁੰਦੀ ਤਾਂ ਮੈਂ ਸਾਰਾ ਦਿਨ ਦਫ਼ਤਰ ਦੇ ਵਿੱਚ ਪਰੇਸ਼ਾਨ ਰਹਿੰਦਾ ਹਾਂ। ਹੁਣ ਮੇਰਾ ਸਾਰਾ ਦਿਨ ਹੀ ਖਰਾਬ ਨਿਕਲੂਗਾ।" ਉਹਨਾਂ ਦੀ ਗੱਲ ਸੁਣ ਕੇ ਜਸਵੀਰ ਘਬਰਾ ਕੇ ਬੋਲੀ, "ਉਹ ਤੁਹਾਨੂੰ ਤੁਹਾਡੀ ਨੀਂਦ ਦੀ ਪਈ ਹੈ, ਛੇਤੀ ਉੱਠੋ, ਹਰਪ੍ਰੀਤ ਦੇ ਸਹੁਰਿਆਂ ਤੋਂ ਫੋਨ ਆਇਆ ਹੈ।" ਹਰਪ੍ਰੀਤ ਦਾ ਨਾਮ ਸੁਣਦੇ ਹੀ ਗੁਰਨਾਮ ਸਿੰਘ ਦੀਆਂ ਅੱਖਾਂ ਦੇ ਵਿੱਚੋਂ ਜਿਵੇਂ ਨੀਂਦ ਇੱਕਦਮ ਗਾਇਬ ਜਿਹੀ ਹੋ ਗਈ ਸੀ। "ਕਿਉਂ, ਕੀ ਹੋ ਗਿਆ? ਇੰਨੀ ਸਵੇਰੇ-ਸਵੇਰੇ ਫੋਨ ਕਿਵੇਂ ਆਇਆ? ਸਭ ਕੁਝ ਠੀਕ ਤਾਂ ਹੈ ਨਾ?" "ਜੀ ਕਿੱਥੇ ਠੀਕ ਹੈ, ਕੁਝ ਵੀ ਠੀਕ ਨਹੀਂ, ਕਿਉਂਕਿ ਫੋਨ 'ਤੇ ਹਰਪ੍ਰੀਤ ਰੋ ਰਹੀ ਸੀ। ਮੈਂ ਬੜਾ ਪੁੱਛਿਆ, ਬਹੁਤ ਕੋਸ਼ਿਸ਼ ਕੀਤੀ, ਪਰ ਉਸਨੇ ਕੁਝ ਨਹੀਂ ਸੀ ਦੱਸਿਆ, ਬਸ ਸਾਨੂੰ ਆਉਣ ਲਈ ਕਿਹਾ ਹੈ। ਆਪਣੇ ਜਵਾਈ ਨਰਿੰਦਰ ਦਾ ਵੀ ਫੋਨ ਆਇਆ ਸੀ, ਉਸਨੇ ਸਾਨੂੰ ਬੁਲਾਇਆ ਹੈ। ਮੈਂ ਪੁੱਛਿਆ ਵੀ ਕੀ ਗੱਲ ਹੋਈ ਹੈ, ਪਰ ਕੋਈ ਜਵਾਬ ਨਹੀਂ ਦਿੱਤਾ ਉਸਨੇ। ਇੱਕ ਵਾਰ ਤੁਸੀਂ ਹੀ ਫੋਨ ਕਰਕੇ ਪੁੱਛ ਲਵੋ।" ਜਸਵੀਰ ਨੇ ਗੁਰਨਾਮ ਸਿੰਘ ਨੂੰ ਫੋਨ ਉਹਨਾਂ ਦੇ ਹੱਥ ਦੇ ਵਿੱਚ ਦਿੰਦੇ ਹੋਏ ਨੇ ਕਿਹਾ। ਗੁਰਨਾਮ ਸਿੰਘ ਨੇ ਵੀ ਫਟਾਫਟ ਫੋਨ ਲਾਇਆ ਆਪਣੇ ਜਵਾਈ ਨਰਿੰਦਰ ਨੂੰ। ਫੋਨ ਕਰਨ ਲੱਗ ਗਏ, ਪਰ ਨਰਿੰਦਰ ਨੇ ਫੋਨ ਨਹੀਂ ਚੱਕਿਆ। ਦੋ ਤਿੰਨ ਵਾਰ ਗੁਰਨਾਮ ਸਿੰਘ ਨੇ ਫੋਨ ਟਰਾਈ ਕੀਤਾ, ਪਰ ਨਰਿੰਦਰ ਦਾ ਜਵਾਬ ਨਾ ਦੇਖ ਕੇ ਉਹਨਾਂ ਨੂੰ ਚਿੰਤਾ ਹੋਣ ਲੱਗੀ। ਫੋਨ ਦਾ ਜਵਾਬ ਨਾ ਦੇਣ ਕਰਕੇ ਗੁਰਨਾਮ ਸੋਚ ਵਿਚਾਰ ਕਰਕੇ ਆਖਰ ਬੈੱਡ ਤੋਂ ਉੱਠੇ ਤੇ ਉਹ ਖੜ੍ਹੇ ਹੋਏ। ਬੋਲੇ, "ਪਤਾ ਨਹੀਂ ਕੀ ਗੱਲ ਹੋ ਗਈ ਆ, ਨਰਿੰਦਰ ਤਾਂ ਫੋਨ ਹੀ ਨਹੀਂ ਚੱਕ ਰਿਹਾ। ਤੂੰ ਛੇਤੀ ਨਾਲ ਤਿਆਰ ਹੋ ਜਾ, ਆਪਾਂ ਹੁਣੇ ਚੱਲਦੇ ਹਾਂ।" ਗੁਰਨਾਮ ਸਿੰਘ ਦੇ ਹੁਕਮ ਦਾ ਪਾਲਣ ਕਰਦੀ ਹੋਈ ਜਸਵੀਰ ਫਟਾਫਟ ਬਿਨਾਂ ਨਹਾਏ ਹੀ ਤਿਆਰ ਹੋ ਗਈ ਤੇ ਦੋਨੇ ਪਤੀ ਪਤਨੀ ਬਿਨਾਂ ਚਾਹ ਪੀਤੇ ਘਰੋਂ ਕਾਰ ਲੈ ਕੇ ਚੱਲ ਪਏ। ਅਜੇ 3 ਮਹੀਨੇ ਪਹਿਲਾਂ ਹੀ ਤਾਂ ਹਰਪ੍ਰੀਤ ਦਾ ਵਿਆਹ ਨਰਿੰਦਰ ਦੇ ਨਾਲ ਹੋਇਆ ਸੀ। ਪਤੀ ਪਤਨੀ ਆਪਸ ਦੇ ਵਿੱਚ ਜਾਂਦੇ ਹੋਏ ਗੱਲਾਂ ਕਰਦੇ ਸਨ ਕਿ ਅਸੀਂ ਦਾਜ ਦੇ ਵਿੱਚ ਵੀ ਸਭ ਕੁਝ ਦਿੱਤਾ ਹੈ, ਫਿਰ ਇਹੋ ਜਿਹੀ ਕੀ ਗੱਲ ਹੋ ਗਈ? ਆਪਣੇ ਵੱਲੋਂ ਸਭ ਕੁਝ ਚੰਗੀ ਤਰ੍ਹਾਂ ਦੇਖਭਾਲ ਕਰਕੇ ਹੀ ਰਿਸ਼ਤਾ ਤਾਂ ਕੀਤਾ ਹੈ ਸੀ। ਨਰਿੰਦਰ ਅੱਜ ਦੇ ਜ਼ਮਾਨੇ ਦਾ ਪੜ੍ਹਿਆ ਲਿਖਿਆ ਸਮਝਦਾਰ ਮੁੰਡਾ ਹੈ, ਚੰਗਾ ਕਾਰੋਬਾਰ ਹੈ ਤੇ ਹਰਪ੍ਰੀਤ ਵੀ ਪੜ੍ਹੀ ਲਿਖੀ ਸੰਸਕਾਰੀ ਕੁੜੀ ਹੈ, ਆਪਣੇ ਪਰਿਵਾਰ ਦੇ ਨਾਲ ਮਿਲ ਜੁਲ ਕੇ ਰਹਿਣ ਵਿੱਚ ਵਿਸ਼ਵਾਸ ਰੱਖਦੀ ਹੈ। ਘਰ ਦੇ ਵਿੱਚ ਉਸਦੀ ਸੱਸ ਹੈ, ਜਠਾਣੀ ਵੀ, ਪਰ ਉਹ ਬਾਹਰ ਰਹਿੰਦੇ ਹਨ। ਹਾਂ, ਇੱਕ ਗੱਲ ਥੋੜ੍ਹੀ ਅਲੱਗ ਹੈ ਕਿ ਮਿਲਣੀ 'ਤੇ ਇੱਕ ਵਾਰ ਆਉਣ ਤੋਂ ਬਾਅਦ ਫਿਰ ਉਹ ਅੱਜ ਤੱਕ ਆਪਣੇ ਪੇਕੇ ਨਹੀਂ ਆਏ।
ਦੋ ਤਿੰਨ ਵਾਰ ਉਸ ਨੂੰ ਮਿਲਣ ਦਾ ਸੋਚ ਕੇ ਫੋਨ ਕੀਤਾ ਤਾਂ ਉਸ ਦੀ ਸੱਸ ਨੇ ਕਿਹਾ ਕਿ ਅੱਜ ਤਾਂ ਇਹਨਾਂ ਨੇ ਕਿਤੇ ਘੁੰਮਣ ਜਾਣਾ, ਤੇ ਗੁਰਨਾਮ ਹੋਣੀ ਦੋਨੇ ਜਾਣੇ ਚੁੱਪ ਕਰ ਜਾਂਦੇ, ਇਹ ਸੋਚ ਕੇ ਕਿ ਉਹਨਾਂ ਦੀ ਧੀ ਆਪਣੇ ਸਹੁਰਿਆਂ ਦੇ ਵਿੱਚ ਖੁਸ਼ ਹੈ। ਫਿਰ ਅਚਾਨਕ ਉਹਨਾਂ ਦੇ ਘਰ ਦੇ ਵਿੱਚ ਕੀ ਹੋ ਗਿਆ ਕਿ ਨਰਿੰਦਰ ਨੇ ਉਹਨਾਂ ਨੂੰ ਫੋਨ ਕਰਕੇ ਇੰਨੀ ਸਵੇਰੇ ਸਵੇਰੇ ਬੁਲਾ ਲਿਆ। ਦੋਵੇਂ ਪਤੀ ਪਤਨੀ ਸਾਰੇ ਰਸਤੇ ਅੰਦਾਜ਼ੇ ਲਗਾਉਂਦੇ ਹੋਏ ਨਰਿੰਦਰ ਦੇ ਸਹੁਰੇ ਪਹੁੰਚੇ, ਜੋ ਕਿ 1 ਘੰਟੇ ਦੀ ਦੂਰੀ ਤੇ ਹੀ ਸੀ। ਉੱਥੇ ਪਹੁੰਚ ਕੇ ਕਾਰ ਤੋਂ ਉਤਰੇ ਤੇ ਦੇਖਿਆ ਦਰਵਾਜ਼ਾ ਖੁੱਲ੍ਹਾ ਹੀ ਸੀ, ਪਰ ਇਸ ਤਰ੍ਹਾਂ ਅੰਦਰ ਕਿਵੇਂ ਜਾ ਸਕਦੇ ਸੀ? ਇਸ ਦੇ ਲਈ ਘਰ ਦੀ ਡੋਰ ਬੈਲ ਵਜਾਈ ਤਾਂ ਅੰਦਰੋਂ ਹਰਪ੍ਰੀਤ ਦੀ ਸੱਸ ਦੀ ਆਵਾਜ਼ ਆਈ, ਅੰਦਰ ਆ ਜਾਓ ਤੁਸੀਂ, ਅਸੀਂ ਤੁਹਾਡਾ ਹੀ ਇੰਤਜ਼ਾਰ ਕਰ ਰਹੇ ਹਾਂ। ਆਵਾਜ਼ ਸੁਣਦਿਆਂ ਹੀ ਗੁਰਨਾਮ ਨੇ ਜਸਵੀਰ ਦੀ ਕੌਰ ਦੇ ਵੱਲ ਦੇਖਿਆ ਤੇ ਫਿਰ ਦੋਨੇ ਅੰਦਰ ਚਲੇ ਗਏ। ਅੰਦਰ ਜਾ ਕੇ ਦੇਖਿਆ ਤਾਂ ਹਰਪ੍ਰੀਤ ਦੀ ਸੱਸ ਤੇ ਉਸਦਾ ਪਤੀ ਨਰਿੰਦਰ ਸੋਫੇ ਤੇ ਬੈਠੇ ਹੋਏ ਸੀ, ਪਰ ਹਰਪ੍ਰੀਤ ਕਿਤੇ ਵੀ ਨਜ਼ਰ ਨਹੀਂ ਸੀ ਆ ਰਹੀ। ਉਹਨਾਂ ਨੇ ਇੱਧਰ ਉੱਧਰ ਦੇਖਿਆ ਤਾਂ ਹਰਪ੍ਰੀਤ ਦੀ ਸੱਸ ਬੋਲੀ, ਉਹਨਾਂ ਨੂੰ ਵੀ ਬੁਲਾ ਲੈਣਾ, ਪਹਿਲਾਂ ਤੁਸੀਂ ਤਾਂ ਬੈਠ ਜਾਓ, ਅਸੀਂ ਤੁਹਾਡੇ ਨਾਲ ਜ਼ਰੂਰੀ ਗੱਲ ਕਰਨੀ ਹੈ। ਉਹ ਦੋਨੇ ਸੋਫੇ ਤੇ ਆ ਕੇ ਬੈਠ ਗਏ। ਗੁਰਨਾਮ ਸਿੰਘ ਨੇ ਜਵਾਈ ਵੱਲ ਵੇਖਿਆ, ਜੋ ਕਿ ਬਹੁਤ ਹੀ ਗੁੱਸੇ ਦੇ ਵਿੱਚ ਸੀ। ਨਾ ਉਸਨੇ ਪੈਰੀਂ ਹੱਥ ਲਾਏ, ਨਾ ਕੋਈ ਦੁਆ ਸਲਾਮ। ਉਹਨਾਂ ਨੂੰ ਬਹੁਤ ਹੈਰਾਨੀ ਹੋਈ। ਮਨ ਦੇ ਵਿੱਚ ਇਹੀ ਉੱਧੜ-ਪੁੱਧੜ ਚੱਲ ਰਹੀ ਸੀ ਕਿ ਆਖਿਰ ਹੋਇਆ ਕੀ ਹੈ। ਇਹੀ ਸਥਿਤੀ ਜਸਵੀਰ ਕੌਰ ਦੀ ਵੀ ਸੀ। ਆਖਿਰ ਗੁਰਨਾਮ ਸਿੰਘ ਨੇ ਬੋਲਣਾ ਸ਼ੁਰੂ ਕੀਤਾ, ਕੀ ਗੱਲ ਹੈ ਭੈਣ ਜੀ, ਤੁਸੀਂ ਇੰਨੀ ਸਵੇਰੇ ਸਵੇਰੇ ਸਾਨੂੰ ਕਿਉਂ ਬੁਲਾਇਆ ਹੈ? ਕੀ ਗੱਲ ਹੋ ਗਈ ਹੈ? ਗੱਲ ਸੁਣਦੇ ਹੀ ਹਰਪ੍ਰੀਤ ਦੀ ਸੱਸ ਨੇ ਮੂੰਹ ਬਣਾਉਂਦੇ ਹੋਏ ਕਿਹਾ, ਇਹ ਗੱਲ ਤਾਂ ਤੁਸੀਂ ਆਪਣੀ ਧੀ ਤੋਂ ਹੀ ਪੁੱਛ ਲਵੋ ਕਿ ਉਸਨੇ ਆਪਣੇ ਸਹੁਰਿਆਂ ਵਿੱਚ ਰਹਿਣਾ ਜਾਂ ਨਹੀਂ ਰਹਿਣਾ। ਉਹਨਾਂ ਦੀ ਗੱਲ ਸੁਣ ਕੇ ਜਸਬੀਰ ਕੌਰ ਘਬਰਾ ਗਈ ਤੇ ਆਪਣੇ ਸੀਨੇ ਤੇ ਹੱਥ ਰੱਖਦੇ ਹੋਏ ਬੋਲੀ ਕਿ ਅਜਿਹਾ ਕੀ ਹੋ ਗਿਆ ਭੈਣ ਜੀ, ਹਰਪ੍ਰੀਤ ਨੇ ਕੁਝ ਕਹਿ ਦਿੱਤਾ? ਜੇਕਰ ਕੋਈ ਗਲਤੀ ਵੀ ਹੋ ਗਈ ਹੋਵੇ ਤਾਂ ਆਪਣੀ ਧੀ ਸਮਝ ਕੇ ਮਾਫ਼ ਕਰ ਦਿਓ। ਮਾਫ਼ ਕਰਨਾ ਭੈਣ ਜੀ, ਜੇਕਰ ਮੇਰੀ ਧੀ ਅਜਿਹੀ ਗਲਤੀ ਕਰੇ ਤਾਂ ਮੈਂ ਤਾਂ ਉਸ ਦੀਆਂ ਲੱਤਾਂ ਤੋੜ ਦੇਵਾਂ। ਇਹ ਤਾਂ ਤੁਸੀਂ ਆਪਣੀ ਧੀ ਨੂੰ ਸਿਰੇ ਚੜ੍ਹਾ ਕੇ ਰੱਖਿਆ ਹੋਇਆ ਹੈ। ਆਪਣੀ ਗਲਤੀ ਮੰਨਣ ਦੀ ਜਗ੍ਹਾ ਉਹਨੇ ਤੁਹਾਨੂੰ ਫੋਨ ਲਾ ਦਿੱਤਾ। ਹਰਪ੍ਰੀਤ ਦੀ ਸੱਸ ਤਾਂ ਕੁਝ ਸੁਣਨ ਦੇ ਲਈ ਤਿਆਰ ਹੀ ਨਹੀਂ ਸੀ। ਬਿਨਾਂ ਪੂਰੀ ਗੱਲ ਹੀ ਦੱਸੇ ਬਸ ਆਪਣੇ ਮਨ ਦੀ ਭੜਾਸ ਕੱਢੀ ਜਾ ਰਹੀ ਸੀ। ਉੱਥੇ ਹੀ ਗੁਰਨਾਮ ਸਿੰਘ ਤੇ ਜਸਵੀਰ ਸੋਚ ਰਹੇ ਸੀ ਕਿ ਆਖਿਰ ਹਰਪ੍ਰੀਤ ਨੇ ਉਹਨਾਂ ਨੂੰ ਫੋਨ ਕਦੋਂ ਕੀਤਾ। ਗੁਰਨਾਮ ਨੇ ਜਵਾਈ ਦੇ ਵੱਲ ਦੇਖਿਆ, ਪਰ ਉਹ ਤਾਂ ਕੁਝ ਬੋਲ ਹੀ ਨਹੀਂ ਰਿਹਾ ਸੀ। ਇਹਦੇ ਵਿੱਚ ਗੁਰਨਾਮ ਸਿੰਘ ਹਰਪ੍ਰੀਤ ਦੀ ਸੱਸ ਨੂੰ ਕਹਿੰਦੇ, ਪਰ ਭੈਣ ਜੀ ਤੁਸੀਂ ਦੱਸੋ ਵੀ ਹੋਇਆ ਕੀ ਹੈ? ਆਖਿਰ ਹਰਪ੍ਰੀਤ ਨੇ ਅਜਿਹਾ ਕੀ ਕਰ ਦਿੱਤਾ? ਤੁਸੀਂ ਹਰਪ੍ਰੀਤ ਨੂੰ ਵੀ ਬੁਲਾਓ, ਉਸ ਦੇ ਸਾਹਮਣੇ ਗੱਲ ਕਰਦੇ ਹਾਂ। ਕੀ ਸਿਖਾਇਆ ਤੁਸੀਂ ਉਹਨੂੰ? ਬਸ ਮੇਰੇ ਪੱਲੇ ਨਾਲ ਬੰਨ੍ਹ ਦਿੱਤਾ। ਮੇਰੀ ਤਾਂ ਪੂਰੀ ਜ਼ਿੰਦਗੀ ਬਰਬਾਦ ਕਰ ਦਿੱਤੀ ਹੈ ਨਾ। ਅਜਿਹੀ ਔਰਤ ਜਿਸ ਨੂੰ ਆਪਣੇ ਪਤੀ ਦੀਆਂ ਭਾਵਨਾਵਾਂ ਦਾ ਕੋਈ ਵੀ ਖਿਆਲ ਨਹੀਂ। ਸਾਡਾ ਨਰਿੰਦਰ ਵੀ ਇਸ 'ਚ ਵਿੱਚ ਹੀ ਬੋਲ ਪਿਆ। ਉਸ ਨੂੰ ਇਸ ਤਰ੍ਹਾਂ ਉੱਚੀ-ਉੱਚੀ ਬੋਲਦੇ ਦੇਖ ਗੁਰਨਾਮ ਸਿੰਘ ਵੀ ਖੜ੍ਹੇ ਹੋ ਗਏ। ਇਹਦੇ ਵਿੱਚ ਹਰਪ੍ਰੀਤ ਵੀ ਆਪਣੇ ਕਮਰੇ ਦੇ ਵਿੱਚੋਂ ਬਾਹਰ ਨਿਕਲ ਕੇ ਆ ਗਈ। ਹਰਪ੍ਰੀਤ ਨੂੰ ਦੇਖਦਿਆਂ ਹੀ ਜਸਬੀਰ ਦੀ ਚੀਕ ਨਿਕਲ ਗਈ। ਉਸ ਦੇ ਚਿਹਰੇ 'ਤੇ ਸੱਟ ਦੇ ਨਿਸ਼ਾਨ ਸੀ। ਸਾਫ਼ ਪਤਾ ਚੱਲ ਰਿਹਾ ਸੀ ਕਿ ਉਸ ਨੂੰ ਮਾਰਿਆ ਗਿਆ ਹੈ। ਹਰਪ੍ਰੀਤ, ਕੀ ਹੋਇਆ ਤੈਨੂੰ? ਇਹ ਸੱਟ ਦਾ ਨਿਸ਼ਾਨ ਕਿਵੇਂ ਮਿਲਿਆ? ਕੀ ਕੀਤਾ ਇਹਨਾਂ ਨੇ ਤੇਰੇ ਨਾਲ? ਜਸਬੀਰ ਜਲਦੀ ਦੇ ਨਾਲ ਰੋਂਦੀ ਹੋਈ ਹਰਪ੍ਰੀਤ ਦੇ ਵੱਲ ਗਈ ਤੇ ਉਸ ਨੂੰ ਆਪਣੀਆਂ ਬਾਹਾਂ ਦੇ ਵਿੱਚ ਲੈ ਲਿਆ। ਹਰਪ੍ਰੀਤ ਰੋਈ ਜਾ ਰਹੀ ਸੀ। ਹਰਪ੍ਰੀਤ ਨੂੰ ਇਸ ਤਰ੍ਹਾਂ ਦੇਖ ਕੇ ਇੱਕ ਵਾਰ ਤਾਂ ਗੁਰਨਾਮ ਸਿੰਘ ਦਾ ਕਲੇਜਾ ਵੀ ਮੂੰਹ ਨੂੰ ਆਉਣ ਲੱਗਾ, ਪਰ ਫਿਰ ਹਿੰਮਤ ਕਰਦੇ ਹੋਏ ਉਹ ਨਰਿੰਦਰ ਨੂੰ ਕਹਿਣ ਲੱਗੇ, ਕੀ ਕੀਤਾ ਤੁਸੀਂ ਮੇਰੀ ਧੀ ਦੇ ਨਾਲ? ਉਹ ਇਹ ਪਤੀ ਦੇ ਹੁੰਦਿਆਂ ਹੋਏ ਵੀ ਗੈਰ ਮਰਦਾਂ ਦੇ ਨਾਲ ਗੱਲ ਕਰੂਗੀ, ਉਹਨਾਂ ਨਾਲ ਹੀ ਹੱਸਦੀ ਹੈ। ਇਸੇ ਤਰ੍ਹਾਂ ਹੀ ਹੋਏਗਾ, ਅਜਿਹੀਆਂ ਔਰਤਾਂ ਨੂੰ ਇਸੇ ਤਰ੍ਹਾਂ ਹੀ ਕੰਟਰੋਲ ਦੇ ਵਿੱਚ ਕੀਤਾ ਜਾਂਦਾ ਹੈ। ਨਰਿੰਦਰ ਦੇ ਜਵਾਬ ਦੇਣ ਤੋਂ ਪਹਿਲਾਂ ਹੀ ਉਸਦੀ ਮਾਂ ਦੇ ਵਿੱਚ ਬੋਲ ਪਈ। ਉਸਦੀ ਗੱਲ ਸੁਣਦੇ ਹੀ ਗੁਰਨਾਮ ਸਿੰਘ ਤੇ ਜਸਬੀਰ ਹੈਰਾਨ ਰਹਿ ਗਏ। ਉਹਨਾਂ ਨੇ ਧੀ ਦੇ ਵੱਲ ਦੇਖਿਆ ਤਾਂ ਧੀ ਨੇ ਰੋਂਦੇ ਹੋਏ ਦੱਸਿਆ ਕਿ ਪਾਪਾ, ਤੁਹਾਡਾ ਇਹ ਜਵਾਈ ਬਿਲਕੁਲ ਹੀ ਪਾਗਲ ਹੈ। ਦੇਖੋ ਕਿਸ ਤਰ੍ਹਾਂ ਇਸ ਨੇ ਮੈਨੂੰ ਮਾਰਿਆ। ਮੈਂ ਕਿਸੇ ਨਾਲ ਵੀ, ਚਾਹੇ ਉਹ ਔਰਤ ਹੋਵੇ ਚਾਹੇ ਜਾਂ ਮਰਦ, ਥੋੜ੍ਹਾ ਜਿਹਾ ਵੀ ਹੱਸ ਬੋਲ ਕੀ ਲਵਾਂ, ਮੇਰੇ 'ਤੇ ਬਹੁਤ ਹੀ ਜ਼ਿਆਦਾ ਸ਼ੱਕ ਕਰਦੇ ਹਨ। ਮੈਨੂੰ ਮਾਰਨ ਲਈ ਤਿਆਰ ਹੋ ਜਾਂਦੇ ਆ। ਘਰ ਦੀ ਛੱਤ ਜਾਂ ਬਾਲਕਨੀ ਵਿੱਚ ਇਕੱਲੀ ਖੜ੍ਹੀ ਹੋ ਗਈ ਤਾਂ ਬਸ ਗਾਲ੍ਹਾਂ ਸੁਣਾਉਣ ਲੱਗ ਜਾਂਦੇ, ਸਭ ਦੇ ਸਾਹਮਣੇ ਹੀ ਥੱਪੜ ਲਗਾ ਦਿੰਦਾ ਹੈ। ਮੈਨੂੰ ਇਹਨਾਂ ਨੇ ਘਰ ਦੇ ਅੰਦਰ ਕੈਦ ਕਰਕੇ ਰੱਖਿਆ ਹੋਇਆ ਹੈ। ਮਿਲਣੀ ਦੀ ਰਸਮ ਤੋਂ ਕੁਝ ਦਿਨ ਬਾਅਦ ਜਦੋਂ ਵੀਰਾ ਵਾਪਸ ਸ਼ਹਿਰ ਜਾ ਰਿਹਾ ਸੀ ਤਾਂ ਮੈਨੂੰ ਮਿਲਣ ਹੀ ਆ ਗਿਆ। ਉਦੋਂ ਵੀ ਇਹਨਾਂ ਨੇ ਮੈਨੂੰ ਥੱਪੜ ਮਾਰਿਆ, ਇਹ ਕਹਿ ਕੇ ਕਿ ਇਹ ਆਦਮੀ ਇੱਥੇ ਕੀ ਕਰਨ ਆਇਆ ਹੈ। ਉਸ ਦੀ ਗੱਲ ਸੁਣ ਕੇ ਗੁਰਨਾਮ ਨੇ ਕਿਹਾ, ਤੂੰ 2 ਮਹੀਨਿਆਂ ਤੋਂ ਇਹ ਸਭ ਕਿਉਂ ਝੇਲ ਰਹੀ ਹੈ? ਪਹਿਲਾਂ ਕਿਉਂ ਨਹੀਂ ਦੱਸਿਆ? ਕਿਵੇਂ ਦੱਸਦੀ ਮੰਮੀ, ਇਹਨਾਂ ਨੇ ਮੇਰਾ ਮੋਬਾਈਲ ਆਪਣੇ ਕੋਲ ਰੱਖ ਲਿਆ। ਜਦੋਂ ਤੁਹਾਡਾ ਫੋਨ ਆਉਂਦਾ ਤੇ ਇਹ ਮੇਰੇ ਕੋਲ ਹੀ ਖੜ੍ਹੇ ਹੁੰਦੇ ਸੀ। ਮੈਨੂੰ ਡਰਾਉਂਦੇ ਹਨ ਕਿ ਜੇ ਤੈਨੂੰ ਕੋਈ ਵੀ ਗਲਤ ਬੋਲਿਆ, ਤੇਰੇ ਨਾਲ ਕੁੱਟਮਾਰ ਕੀਤੀ ਜਾਊਗੀ। ਮੈਨੂੰ ਬਿਲਕੁਲ ਵੀ ਇਕੱਲਾ ਨਹੀਂ ਸੀ ਛੱਡਦੇ ਕਿ ਮੈਂ ਤੁਹਾਨੂੰ ਸਭ ਕੁਝ ਦੱਸ ਨਾ ਦੇਵਾਂ। ਇੱਥੋਂ ਤੱਕ ਕਿ ਮੈਨੂੰ ਮੇਰੇ ਪੇਕੇ ਵੀ ਨਹੀਂ ਜਾਣ ਦਿੱਤਾ ਤੇ ਮੰਮੀ ਜੀ ਵੀ ਇਹ ਸਭ ਵਿੱਚ ਆਪਣੇ ਪੁੱਤ ਦਾ ਸਾਥ ਦਿੰਦੇ ਰਹੇ। ਅੱਜ ਸਵੇਰੇ ਮੈਂ ਇਹਨਾਂ ਲਈ ਚਾਹ ਬਣਾ ਕੇ ਕਮਰੇ ਵਿੱਚ ਲਿਆਈ ਸੀ। ਮੇਰਾ ਫੋਨ ਡਰੈਸਿੰਗ ਟੇਬਲ 'ਤੇ ਹੀ ਪਿਆ ਸੀ। ਕਮਰੇ ਦੇ ਵਿੱਚ ਹੋਰ ਕੋਈ ਵੀ ਮੌਜੂਦ ਨਾ ਹੋਣ ਕਰਕੇ ਮੈਂ ਆਪਣਾ ਫੋਨ ਦੇਖਣ ਲੱਗੀ। ਉਦੋਂ ਹੀ ਨਰਿੰਦਰ ਬਾਥਰੂਮ ਦੇ ਵਿੱਚੋਂ ਬਾਹਰ ਆਏ ਤੇ ਮੇਰੇ 'ਤੇ ਇਲਜ਼ਾਮ ਲਾਉਣ ਲੱਗੇ ਕਿ ਮੈਂ ਉਹਨਾਂ ਦੀ ਪਿੱਠ ਦੇ ਪਿੱਛੇ ਕਿਸੇ ਨਾਲ ਗੱਲਾਂ ਕਰ ਰਹੀ ਹਾਂ। ਜਦੋਂ ਮੈਂ ਮਨ੍ਹਾ ਕੀਤਾ ਤਾਂ ਉਹਨਾਂ ਨੇ ਮੈਨੂੰ ਮਾਰਨ ਲੱਗੇ ਤੇ ਮੇਰਾ ਫੋਨ ਖੋਹ ਕੇ ਫਰਸ਼ 'ਤੇ ਸੁੱਟ ਦਿੱਤਾ। ਜਦੋਂ ਮੈਂ ਕਿਹਾ ਮੈਂ ਮੰਮੀ ਪਾਪਾ ਨੂੰ ਫੋਨ ਕਰ ਦਿੱਤਾ ਹੈ ਤਾਂ ਉਹਨਾਂ ਨੂੰ ਲੱਗਿਆ ਕਿ ਮੈਂ ਸੱਚੀ ਹੀ ਤੁਹਾਨੂੰ ਫੋਨ ਕਰ ਦਿੱਤਾ ਹੈ ਤੇ ਫਿਰ ਨਰਿੰਦਰ ਨੇ ਆਪਣੇ ਵੱਲੋਂ ਤੁਹਾਨੂੰ ਫੋਨ ਕਰਕੇ ਇੱਥੇ ਬੁਲਾ ਲਿਆ। ਇਹਨਾਂ ਦੀਆਂ ਅਜਿਹੀਆਂ ਆਦਤਾਂ ਕਰਕੇ ਹੀ ਮੇਰੇ ਜੇਠ ਤੇ ਜਠਾਣੀ ਇੱਥੇ ਨਹੀਂ ਰਹਿੰਦੇ। ਪਾਪਾ, ਮੈਨੂੰ ਵੀ ਇੱਥੋਂ ਲੈ ਚੱਲੋ, ਮੈਂ ਇੱਥੇ ਨਹੀਂ ਰਹਿਣਾ ਚਾਹੁੰਦੀ। ਹਰਪ੍ਰੀਤ ਨੇ ਰੋਂਦੇ ਹੋਏ ਸਭ ਕੁਝ ਦੱਸ ਦਿੱਤਾ। ਵਾਹ ਬਈ ਵਾਹ, ਐਵੇਂ ਕਿਵੇਂ ਚਲੀ ਜਾਵੇਂਗੀ? ਹੁਣ ਤੂੰ ਇਸ ਘਰ ਦੀ ਨੂੰਹ ਆਂ, ਸਾਡੀ ਮਰਜ਼ੀ ਤੋਂ ਬਿਨਾਂ ਇੱਕ ਕਦਮ ਵੀ ਬਾਹਰ ਨਹੀਂ ਰੱਖ ਸਕਦੀ। ਹਰਪ੍ਰੀਤ ਦੀ ਸੱਸ ਰੋਅਬ ਮਾਰਦੇ ਹੋਏ ਕਹਿਣ ਲੱਗੀ। ਬੱਸ ਕਰੋ ਭੈਣ ਜੀ, ਬਹੁਤ ਬੋਲ ਚੁੱਕੇ ਹੋ ਤੁਸੀਂ। ਜਦੋਂ ਤੁਸੀਂ ਸਾਡੇ ਸਾਹਮਣੇ ਹੀ ਇੰਨਾ ਕੁਝ ਬੋਲ ਰਹੇ ਹੋ ਤਾਂ ਪਿੱਠ ਪਿੱਛੇ ਪਤਾ ਨਹੀਂ ਕੀ ਕੀ ਕਰਦੇ ਹੋਵੋਗੇ। ਤੇ ਹੁਣ ਕਿਹੜੀ ਇਜਾਜ਼ਤ ਲੈਣੀ ਬਾਕੀ ਰਹਿ ਗਈ ਹੈ? ਨਰਿੰਦਰ ਨੇ ਕਿਹਾ। ਜੇਕਰ ਇਸਨੇ ਘਰੋਂ ਪੈਰ ਵੀ ਬਾਹਰ ਰੱਖਿਆ ਤਾਂ ਇਸਦੇ ਲਈ ਇਸ ਘਰ ਦੇ ਦਰਵਾਜ਼ੇ ਹਮੇਸ਼ਾ ਹਮੇਸ਼ਾ ਲਈ ਬੰਦ ਹੋ ਜਾਣਗੇ। ਫਿਰ ਤੁਸੀਂ ਆਪਣੀ ਧੀ ਨੂੰ ਆਪਣੇ ਘਰੇ ਹੀ ਬਿਠਾ ਕੇ ਰੱਖਣਾ। ਇਸ ਵਾਰ ਨਰਿੰਦਰ ਨੇ ਗੁਰਨਾਮ ਨੂੰ ਉਂਗਲੀ ਦਿਖਾ ਕੇ ਗੱਲ ਕਰਦੇ ਹੋਏ ਕਿਹਾ। ਗੁਰਨਾਮ ਸਿੰਘ ਵੀ ਇਸ ਗੱਲ ਨੂੰ ਬਿਲਕੁਲ ਬਰਦਾਸ਼ਤ ਨਾ ਕਰ ਸਕੇ। ਜਦੋਂ ਤੂੰ ਆਪਣੀ ਸੱਸ ਨਾਲ ਇਸ ਤਰ੍ਹਾਂ ਗੱਲ ਕਰ ਸਕਦਾ, ਉਹਦੇ ਤੋਂ ਬੋਲਦੇ ਕਿੰਨਾ ਕੁ ਕਾਬਲ ਪਤਾ ਚੱਲਦਾ, ਕਿੰਨਾ ਕੁ ਕਾਬਲ ਹੈ। ਤੇਰੀ ਹਿੰਮਤ ਕਿਵੇਂ ਹੋਈ ਮੇਰੀ ਧੀ 'ਤੇ ਹੱਥ ਚੱਕਣ ਦੀ? ਗੁਰਨਾਮ ਸਿੰਘ ਨੇ ਕਿਹਾ ਤਾਂ ਜਵਾਈ ਗੁੱਸੇ ਦੇ ਨਾਲ ਉਹਨਾਂ ਦੇ ਵੱਲ ਦੇਖ ਕੇ ਬੋਲਿਆ, ਇਹ ਮੇਰੀ ਪਤਨੀ ਆ, ਮੇਰਾ ਵਿਆਹ ਹੋਇਆ ਇਸ ਦੇ ਨਾਲ ਤੇ ਤੁਸੀਂ ਖੁਦ ਕੰਨਿਆਦਾਨ ਕੀਤਾ ਸੀ। ਹੁਣ ਮੈਂ ਇਸ ਦੇ ਨਾਲ ਜੋ ਵੀ ਕਰਾਂ, ਤੁਸੀਂ ਕੌਣ ਹੁੰਦੇ ਹੋ ਬੋਲਣ ਵਾਲੇ? ਹੁਣ ਮੈਂ ਇਸ ਦਾ ਮਾਲਿਕ ਹਾਂ ਤੇ ਪੂਰਾ ਮਾਲਿਕਾ ਦਾ ਹੱਕ ਮੇਰਾ ਹੈ। ਕੁੜੀ ਦਾ ਵਿਆਹ ਹੋਣ ਤੋਂ ਬਾਅਦ ਉਸ ਦਾ ਹੱਕਦਾਰ ਬਦਲ ਜਾਂਦਾ ਹੈ। ਹੁਣ ਤੁਹਾਡੀ ਧੀ ਬੇਟੀ ਸਿਰਫ ਮੇਰਾ ਅਧਿਕਾਰ ਹੈ। ਤੁਹਾਡਾ ਕੰਮ ਵਿਆਹੁਣ ਤੋਂ ਪਹਿਲਾਂ ਪਹਿਲਾਂ ਤੱਕ ਸੀ। ਹੁਣ ਤੁਹਾਨੂੰ ਸਾਡੇ ਵਿੱਚ ਬੋਲਣ ਦੀ ਕੋਈ ਵੀ ਜ਼ਰੂਰਤ ਨਹੀਂ ਹੈ। ਨਰਿੰਦਰ ਨੇ ਬੜੀ ਬੇਸ਼ਰਮੀ ਦੇ ਨਾਲ ਕਿਹਾ। ਇੰਨਾ ਸੁਣਦਿਆਂ ਹੀ ਗੁਰਨਾਮ ਸਿੰਘ ਨੂੰ ਵੀ ਗੁੱਸਾ ਆ ਗਿਆ। ਉਹ ਵੀ ਗਰਜਦੇ ਹੋਏ ਕਹਿਣ ਲੱਗੇ, ਵਿਆਹ ਕੀਤਾ ਸੀ ਆਪਣੀ ਧੀ ਦਾ, ਵੇਚੀ ਨਹੀਂ ਆ। ਵਿਆਹ ਤੋਂ ਬਾਅਦ ਵੀ ਧੀ ਹੈ ਉਹ ਮੇਰੀ, ਕੋਈ ਪਲਾਟ ਨਹੀਂ ਹੈ ਜਿਸ ਦੀ ਰਜਿਸਟਰੀ ਤੇਰੇ ਨਾਂ ਕਰ ਦਿੱਤੀ ਗਈ ਹੈ। ਜਿਸ ਨਾਲ ਵਿਆਹ ਕਰਦੇ ਸੀ ਤੈਨੂੰ ਮਾਲਕਾਨਾ ਨਾਲ ਹੱਕ ਮਿਲ ਗਿਆ। ਇੱਕ ਔਰਤ ਦੇ ਵਿੱਚ ਤੇ ਇੱਕ ਪਲਾਟ ਦੇ ਵਿੱਚ ਬਹੁਤ ਫਰਕ ਹੁੰਦਾ। ਕਿੰਨੀ ਗੰਦੀ ਸੋਚ ਹੈ ਤੇਰੀ। ਅਫਸੋਸ ਹੁੰਦਾ ਮੈਨੂੰ ਕਿ ਮੈਂ ਤੈਨੂੰ ਆਪਣੀ ਧੀ ਦੇ ਲਾਇਕ ਸਮਝਿਆ, ਪਰ ਮੈਂ ਇਹ ਭੁੱਲ ਗਿਆ ਸੀ ਕਿ ਦੋ ਤਿੰਨ ਮੁਲਾਕਾਤਾਂ ਦੇ ਵਿੱਚ ਹੀ ਅੰਦਰ ਦੀ ਗੰਦਗੀ ਨਹੀਂ ਦਿਸਦੀ, ਸਿਰਫ ਉਹੀ ਦਿਸਦਾ ਜੋ ਸਾਹਮਣੇ ਪੇਸ਼ ਕੀਤਾ ਜਾਂਦਾ।
ਉਹ ਸੱਚਾਈ ਸਾਹਮਣੇ ਆ ਚੁੱਕੀ ਹੈ ਤੇ ਹੁਣ ਮੇਰੀ ਧੀ ਇਸ ਘਰ ਦੇ ਵਿੱਚ ਇੱਕ ਮਿੰਟ ਵੀ ਨਹੀਂ ਰਹੇਗੀ। ਗੁਰਨਾਮ ਸਿੰਘ ਨੇ ਲਗਭਗ ਫੈਸਲਾ ਸੁਣਾਉਂਦੇ ਹੋਏ ਕਿਹਾ। ਗੁੱਸੇ ਦੇ ਵਿੱਚ ਹੀ ਉਹ ਆਪਣੀ ਧੀ ਨੂੰ ਉੱਥੋਂ ਲੈ ਕੇ ਰਵਾਨਾ ਹੋ ਗਏ। ਸਭ ਤੋਂ ਪਹਿਲਾਂ ਉਹ ਹਰਪ੍ਰੀਤ ਨੂੰ ਲੈ ਕੇ ਪੁਲਿਸ ਸਟੇਸ਼ਨ ਗਏ। ਉੱਥੇ ਜਾ ਕੇ ਥਾਣੇਦਾਰ ਨੂੰ ਆਪਣੀ ਧੀ ਦੇ ਨਾਲ ਹੋਏ ਅੱਤਿਆਚਾਰ ਬਾਰੇ ਸਾਰੀ ਗੱਲ ਦੱਸੀ। ਹਰਪ੍ਰੀਤ ਦੇ ਇਹ ਇਨਸਾਨ ਦੇਖ ਕੇ ਥਾਣੇਦਾਰ ਵੀ ਹੈਰਾਨ ਰਹਿ ਗਿਆ। ਨਿਸ਼ਾਨ ਦੇਖ ਕੇ ਸਮਾਜ ਦੇ ਵਿੱਚ ਇਸ ਤਰ੍ਹਾਂ ਦੇ ਦਰਿੰਦੇ ਵੀ ਬੈਠੇ ਹਨ ਤੇ ਨਰਿੰਦਰ ਤੇ ਉਸਦੀ ਮਾਂ ਦੇ ਖਿਲਾਫ FIR ਦਰਜ ਕਰਵਾਈ ਗਈ। ਹਰਪ੍ਰੀਤ ਦੀ ਸਥਿਤੀ ਦੇਖ ਕੇ ਪੁਲਿਸ ਵਾਲੇ ਵੀ ਤੁਰੰਤ ਐਕਸ਼ਨ ਦੇ ਵਿੱਚ ਆਏ। ਉਹਨਾਂ ਨੇ ਨਰਿੰਦਰ ਤੇ ਉਸਦੀ ਮਾਂ ਨੂੰ ਗ੍ਰਿਫਤਾਰ ਕਰ ਲਿਆ। ਕੁਝ ਹੀ ਦਿਨਾਂ ਬਾਅਦ ਤਲਾਕ ਦੀ ਅਰਜ਼ੀ ਦੇ ਦਿੱਤੀ ਗਈ, ਜਿਸ ਦੇ ਨਾਲ ਜਲਦੀ ਹੀ ਹਰਪ੍ਰੀਤ ਨੂੰ ਤਲਾਕ ਵੀ ਮਿਲ ਗਿਆ। ਸੋ ਛੋਟੀ ਆਮਦਨ ਦੇ ਵਿੱਚ ਗੁਜ਼ਾਰਾ ਹੋ ਸਕਦਾ ਹੈ, ਪਰ ਛੋਟੀ ਸੋਚ ਦੇ ਨਾਲ ਕਦੇ ਵੀ ਗੁਜ਼ਾਰਾ ਨਹੀਂ ਹੋ ਸਕਦਾ। ਔਰਤ ਕੋਈ ਖਰੀਦੋ, ਕੋਈ ਸਮਾਨ ਵਾਲੀ ਚੀਜ਼ ਨਹੀਂ ਹੈ ਬਾਜ਼ਾਰ 'ਚ ਮਿਲਣ ਵਾਲੀ, ਜਿਸ ਦੇ ਮਾਲਿਕ ਬਦਲਦੇ ਰਹਿਣ। ਵਿਆਹ ਤੋਂ ਬਾਅਦ ਅੱਜ ਦਾ ਜਿਹੜਾ ਪਤੀ ਭਾਵਨਾਵਾਂ ਦੀ ਕਦਰ ਕਰਨ ਵਾਲਾ ਹੋਣਾ ਚਾਹੀਦਾ ਹੈ। ਕਿ ਗੁਰਨਾਮ ਸਿੰਘ ਨੇ ਆਪਣੀ ਧੀ ਦੇ ਲਈ ਜੋ ਫੈਸਲਾ ਲਿਆ, ਉਹ ਸਹੀ ਸੀ? ਆਪਣੇ ਵਿਚਾਰ ਜਿਹੜੇ ਨੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਜੀ। ਮਿਲਦੇ ਹਾਂ ਕਿਸੇ ਨਵੀਂ ਸਟੋਰੀ ਦੇ ਨਾਲ। Thank you so much ਜੀ।